ਆ ਕੇ ਉਹਨਾਂ ਨੂੰ ਜੇਲ੍ਹਾਂ ਚ ਛੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ ਪੰਜਾਬ ਦੇ ਵਿੱਚ ਚੰਦ ਜੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ ਕਿਉਂਕਿ ਜਿੰਨੇ ਪਰਚੇ ਦਰਜ ਹੋਏ ਇੱਧਰ ਉੱਧਰ ਖੱਬੇ ਸੱਚੇ ਥੋੜਾ ਕੁਝ ਪ੍ਰਚਾਰ ਕੀਤਾ ਹੋਊਗਾ ਲੋਕਾਂ ਨੇ ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਏ ਤੇ ਝੂਠੇ ਪਰਚੇ ਦਰਜ ਕੀਤੇ ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾ ਮੂੰਹ ਬੰਦ ਕਰਾਇਆ ਮੈਂ ਇਸ ਜੇਲ੍ਹ 'ਚ ਵੀ ਰਿਹਾ ਹਾਂ ਔਰ ਨਾਬੇ ਦੀ ਜੇਲ੍ਹ 'ਚ ਵੀ ਰਿਹਾ ਹਾਂ ਖੇਰੇ ਨੂੰ ਗ੍ਰਿਫਤਾਰ ਐਨਡੀਪੀਐਸ ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ ਜਾਂ ਦੂਜੇ ਲੋਕਾਂ ਨੂੰ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲਿਟਿਕਲ ਕਲਾਸ ਨੂੰ ਕਿਹਾ ਕਿ ਆਹ ਦੇਖ ਲਓ ਤੁਹਾਡਾ ਖੇਰੇ ਵਾਲਾ ਆਸ਼ਰ ਕਰਾਂਗੇ ਬੰਦੇ ਸਹਿਮ ਜਾਂਦੇ ਨੇ ਔਰ ਸਹਿਮਨਾ ਮੈਂ ਸਮਝਾਂ ਵਾਜਬ ਹੈ ਕਿ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਬੱਚੇ ਨੇ ਮੇਰੇ ਘਰ ਫਰਜ਼ ਕਰੋ 5 ਵਜੇ ਤੜਕੇ ਕੰਦਾ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ ਸਾਰੀ ਦੁਨੀਆ ਦੇਖ ਰਹੀ ਆ ਇਹ دہشت ਪਾਈ ਜਾ ਰਹੀ ਹੈ ਅੱਜ ਮਾਫ ਕਰਨਾ ਮੈਂ ਪੁਰਾਣਾ ਕੋਈ ਮਨਾਵੇ ਮੇਰਾ ਕਲੀਗ ਅੱਜ ਆਪੋਜੀਸ਼ਨ ਪੋਲੀਟੀਕਲ ਆਲਮੋਸਟ ਨਾ ਮੱਤ ਰਿਆ ਸਾਰੀਆਂ ਪਾਰਟੀਆਂ ਦੀ ਆ ਦੇਖ ਲਓ ਇੱਥੇ ਕਿੰਨੇ ਕੁ ਬੰਦੇ ਬੈਠੇ ਨੇ ਇਹ ਕੰਮ ਸੀਗਾ ਐਮਐਲਏਸ ਦਾ ਤੁਸੀਂ ਜਿਹੜੇ ਬੰਦੇ ਬੈਠੇ ਹੋ ਅੱਜ ਮੈਂ ਸਮਝਦਾ ਤੁਸੀਂ ਐਮਐਲਏ ਨੂੰ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਤ ਕੋਰੋ ਇਹ ਬੰਦੇ ਨੂੰ ਗੈਰਕਾਨੂੰਨੀ ਹਿਰਾਸਤ ਚੋਂ ਛਡਾਉਣ ਲੇਕਿਨ ਉਹ ਡਰ ਗਏ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਸਿਆਸੀ ਜਮਾਤ ਸਾਰੀ ਟਰਾਲੀ ਆ ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਪਾਨੇ ਤੇ ਪਰਚਾ ਦਰਜ ਕਰੋ ਅਲਕਾ ਲੰਬਾ ਤੇ ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ ਜਿਹੜੇ ਮਾੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀ ਵਾਲਿਆਂ ਭਗਵੰਤ ਦੇ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟੀਵਿਸਟ ਸੀਗੇ ਫਿਰ ਉਹਨਾਂ ਨੇ ਉਹਤੇ ਪਰਚਾ ਦਰਜ ਕੀਤੇ ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਟੰਗ ਦੇ ਨਾਲ ਅਰੈਸਟ ਕੀਤਾ ਉਹਨਾਂ ਨੇ ਸੁਣਿਆ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟੀਵਿਸਟਾਂ ਹੋਂ ਤੱਕ ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ ਇਹ ਹੁਣ ਪੰਜਾਬ ਦਾ ਇਮਤਿਹਾਨ ਆ ਸਾਰੇ ਪੰਜਾਬ ਦੇ ਗੈਰਤਮਾਨ ਜਿੱਦਾਂ ਮੈਂ ਕਿਹਾ ਜਿਨ੍ਹਾਂ ਲੋਕਾਂ ਦੀ ਜਮੀਰ ਜਾਗਦੀ ਉਹਨਾਂ ਦਾ ਇਮਤਿਹਾਨ ਆ ਕੀ ਅਸੀਂ ਮਾਲੀ ਨੂੰ ਛੜਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ ਕਾਇਰ ਬਣ ਕੇ ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਆ ਉਹਨਾਂ ਦੇ ਜਿੱਦਾਂ ਗਰਕ ਸਾਹਿਬ ਨੇ ਫਰਮਾਇਆ ਕਿ ਉਹ ਜਮਾਨਤ ਨਹੀਂ ਕਰੋਂਗੇ ਸੌਖਾ ਨਹੀਂਗਾ ਜੇਲ੍ਹ ਸਹਿਣਾ ਇੱਕ ਦਿਨ ਵੀ ਸੌਖਾ ਨਹੀਂਗਾ ਕਹਿਣਾ ਸੌਖਾ ਵਾ ਉਹ ਉਹ ਉਹਨਾਂ ਨੇ ਕਹਿਆ ਸੀ ਕਾਨੂੰਨੀ ਲੜਾਈ ਕਰਕੇ ਐਫ ਆਈ ਆਰ ਕੋਸ਼ ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗੜਕ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਿੱਥੇ ਬੰਨੀਆਂ ਤੁਸੀਂ ਸਾਰੇ ਬੈਠੇ ਹੋ ਜਾਂ ਫਿਰ ਅਗਦੀ ਕਾਲ ਦਿਓ ਇਹੋ ਜੀ ਤਗੜੀ ਆਪਾਂ ਸਾਰੇ ਹਮ ਹਮ ਆ ਕੇ ਵੱਡੀ ਤਦਾਦ ਵਿੱਚ ਆਪਾਂ ਜਿੱਦਾਂ ਪਾਨੇ ਨੂੰ ਛਡਾਇਆ ਸੀ ਜਾ ਕੇ ਉੱਥੇ ਇਦਾਂ ਮਾਲੀ ਨੂੰ ਛਡਾਈਏ ਇਹ ਆਪਣਾ ਸ਼ਬਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ ਹੈ ਪਰਚਾ ਕੀਆ ਯਾਰ ਅਖੇਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪੁੱਛਾ ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ ਜਿਹੜੀ ਹੱਥ ਠੋਕਾ ਹੈ ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ ਖੜਾਵਾਂ ਰੱਖ ਕੇ ਬੈਠੀ ਆ ਉਹ ਤਾਂ ਉਹਦੀ ਤੁਲਨਾ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਯਾਰ ਭਗਵਾਨ ਲక్ష్మణ ਨਾਲ ਕਰ ਰਹੀ ਆ ਕਿ ਜਿਵੇਂ ਉਹਨਾਂ ਨੇ ਬਨਵਾਸ ਖਟਿਆ ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ ਔਰ ਆਈਪੀਸੀ ਦੀ ਜਿਹੜਾ ਸੈਕਸ਼ਨ ਹੈ ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਘੱਟ ਤਾਰਾ ਵਾ ਫਿਰ ਤੁਹਾਨੂੰ ਨੋਟਿਸ ਜਿਹਾ ਬਣਾ ਬੰਦੇ ਨੂੰ ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ ਲੇਕਿਨ ਇੱਥੇ ਕੋਈ ਨੋਟਿਸ ਨਹੀਂ ਰਾਤ ਨੂੰ ਆ ਕੇ ਚੱਕ ਕੇ ਜਿੰਦਾ ਦੱਸਿਆ ਗਰਕ ਸਾਹਮਣੇ ਕਿ ਤਾਇੰਗ ਦੇਖੋ ਤੁਸੀਂ ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ ਜਿੰਦਾ ਬਿਜਲੀ ਚਮਕਰੀ ਹੁੰਦੀ ਹੈ ਅਸਮਾਨ ਦੇ ਵਿੱਚ ਚੱਕ ਲੋ ਚੱਕ ਲੋ ਕਰਕੇ ਇਹ ਸਾਰਾ ਅੱਛਾ ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ ਤਾਈ ਉਮੈਨਾ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ ਡਾਕਟਰ ਗਾਂਧੀ ਤੋਂ ਬੋਲ ਕੇ ਗਏ ਨੇ ਛੋਟੇ ਪਰਦਾ ਕੀ ਹਸ਼ਕ ਕੀਤਾ ਫੁਲਕਾ ਸਾਹਿਬ ਦਾ ਨਰਾਦਰ ਕੀਤਾ ਗੁਰਪ੍ਰੀਤ ਭੁੱਗੀ ਦਾ ਨਰਾਦਰ ਕੀਤਾ ਅਸੀਂ ਸਾਰੇ ਸਮਝ ਚੁੱਕੇ ਚੁੱਕੇ ਸੀ ਚੋਣਾ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ ਦੇ ਲੇਕਿਨ ਪੰਜਾਬ ਦੇ ਲੋਕੀ ਪੋਲੇ ਨੇ ਹਵਾ ਚ ਬੜਾ ਆਉਂਦੇ ਨੇ ਛੇਤੀ ਅੱਛਾ ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਸੋਡਿਆ ਸਮੇਤ ਕੋਠਿਆਂ ਤੇ ਚੜ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਏ ਈਡੀ ਦਾ ਦੁਰਉਪਯੋਗ ਕਰਿਆ ਐ ਸੀਬੀਆਈ ਦਾ ਦੁਰਉਪਯੋਗ ਕਰਿਆ ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ ਸਾਡੇ ਦੇ ਪਰਚੇ ਦਰਜ ਕਰਤੇ ਸਾਨੂੰ ਜੇਲ੍ਹਾਂ ਵਿੱਚ ਰੱਖਿਆ ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ ਸ਼ਰਾਬ ਘਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਢੇ ਢਿੱਡ ਸਾਲ ਜੇਲ੍ਹ ਵਿੱਚ ਰਹਿਣਾ ਪਿਆ ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ ਅਕਸਰ ਕੋਸ਼ਸ਼ਾਂ ਦੇਖਦੀ ਹੋਊਗੀ ਜੁਡੀਸ਼ਰੀ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ ਪੁਲਿਸ ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ ਤੇ ਕੇਜਰੀਵਾਲ ਸਾਹਿਬ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ ਦੱਸੋ ਪਹਿਲਾਂ ਤੁਸੀਂ ਅੱਛਾ ਉੱਥੇ ਕਹਿੰਦੇ ਗੋਦੀ মিডিਆ ਬਣਾ ਦਿਆ ਹੈ ਜੀ ਸਾਰਾ মিডিਆ ਖਰੀਦ ਲਿਆ ਜੀ ਭਾਜਪੀ ਨੇ ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ মিডিਆ ਤੇ ਭਗਵੰਤ ਦਾ মিডিਆ ਆ ਜਿਹੜੇ ਸਾਡੇ ਸਤਕਾਰਯੋਗ ਆਰਗੈਨਿਕ মিডিਆ ਵਾ ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ ਆ ਖਬਰ ਆਉਣੀ ਆ ਇਸ ਧਰਨੇ ਦੀ ਜਿਹੜਾ ਮੇਨ ਸਟ੍ਰੀਮ ਮੀਡੀਆ ਪ੍ਰਿੰਟ ਜਾਂ ਇਲੈਕਟ੍ਰੋਨਿਕ ਕੋਈ ਕੋਦੇ ਖਬਰ ਨਹੀਂ ਦਿਖਾਈ ਜਾਵੇਗੀ ਆ ਤਾਂ ਜਿਹੜੇ ਗੈਰ ਹਤਮੰਦ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਉਹ ਮੀਡੀਆ ਕਵਰ ਕਰ ਰਿਹਾ ਵਾ ਮੀਡੀਆ ਦੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਦੇ ਕਬਜ਼ਾ ਉਹਨੂੰ ਕਹਿੰਦੇ ਮਾੜਾ ਅੱਛਾ ਮੈਂ ਕਹਿੰਨਾ ਬੀਜੇਪੀ ਮਾੜੀ ਆ ਈਡੀ ਦਾ ਦੁਰਉਪਯੋਗ ਕਰਦੀ ਆ ਸੀਬੀਆਈ ਦਾ ਦੁਰਉਪਯੋਗ ਕਰਦੀ ਆ ਦੋ ਗੱਲਾਂ ਮਤ ਕਰੋ ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰ ਰਹੇ ਫਿਰ ਤੁਸੀਂ ਵੀ ਓਡੇ ਮਾੜੇ ਅਗਲੀ ਗੱਲ ਇਹ ਜਿਹੜਾ ਪੰਜਾਬ ਹੈ ਨਾ ਇਹ ਬਾਡੇ ਸਟੇਟ ਜਿਵੇਂ ਜੰਮੂ ਕਸ਼ਮੀਰ ਇਹਦੇ ਉੱਤੇ ਬਹੁਤ ਜੁਰਤ ਤੇ ਰੀੜ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟਿਨਿਓਰ ਸੀ ਠੀਕ ਸੀ ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕ ਗਿਆ ਭਾਜਪਾ ਦੇ ਮੋਹਰੇ ਭਗਵੰਤ ਮਾਨ 50% ਏਜੰਟਾ ਕੇਜਰੀਵਾਲ ਦਾ 50% 에이전ਟ बीजेपी ਦਾ ਪਣ ਚੁੱਕਿਆ ਵਾ ਉਹਦਾ ਕਿਰਦਾਰ ਉਹਦੀ ਕਾਰਜ ਸ਼ੈਲੀ ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜੀ ਜ਼ਿਲ੍ਹਾ ਵਿੱਚ ਛੁਟਿਆ ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੁਟੀਨ ਜਾਂ ਫੈਸਲਾ ਵਾ ਨਹੀਂ ਐਨਐਸਏ ਲਾਉਣੀ ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ ਉਹ बीजेपी ਤੇ ਅਹਮਿਤ ਸ਼ਾਹ ਤੇ बीजेपी ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ ਮਾਲੀ ਨੂੰ ਫੜ ਰਹੇ ਨੇ ਪਾਨੇ ਨੂੰ ਫੜ ਰਹੇ ਨੇ ਕਾਂਗਰਸੀਆਂ ਨੂੰ ਫੜ ਰਹੇ ਨੇ ਖੇਰੋ ਨੂੰ ਫੜ ਰਹੇ ਨੇ ਕੋਈ ਯੂਟਿਊਬਰ ਚੱਕਰੇ ਨੇ ਜੰਬੂ ਤੋਂ ਨੁਕਲ ਪਰਚੇ ਦਰਜ ਕਰ ਰਹੇ ਨੇ ਕਰਨਾ ਕੀ ਆ ਨਿਤ ਦਿਨ ਚੋਰੀਆਂ ਨਿਤ ਦਿਨ ਕੋਏ ਜਾ ਰਹੇ ਨੇ ਗਹਿਣੇ ਔਰਤਾਂ ਦੇ ਨਿਤ ਦਿਨ ਕ੍ਰਾਈਮ ਹੋ ਰਿਹਾ ਫਰੋਤੀਆਂ ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਸ ਦੇ ਦਨ ਦਿਹਾੜੇ ਉਹ ਪੁਲਿਸ ਕੋ ਸਮਾਨੇਗਾ ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ ਉਹਦਾ ਪਹੁੰਚਣਾ ਕਰਨਾ ਕੀ ਚਾਹੀਦਾ ਵਾ ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ 295ਏ ਦਾ ਜਿਹੜਾ ਪਰਚਾ ਉਹਦੇ ਖਿਲਾਫ ਉਹਦੀ ਪਰਵਾਨਗੀ ਦੇਣੀ ਆਂਦੀ ਹੈ ਹੋਮ ਡਿਪਾਰਟਮੈਂਟ ਨੇ ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ ਸਵਾ ਦੋ ਸਾਲ ਦੀ ਪਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ ਸਵਾ ਦੋ ਸਾਲ ਦੀ ਹੁਣ ਤਾਂ ਚਲੋ ਆਪਣੇ ਕੇਸ ਸਟੇ ਕਰਾ ਕੇ ਚੰਡੀਗੜ੍ਹ ਲੈ ਗਏ ਪਰ ਇਹ ਬੰਦੇ ਨੇ ਪਰਵਾਨਗੀ ਨਹੀਂ ਦਿੱਤੀ ਇਹਦਾ ਇਸ਼ਾਰਾ ਕਿੱਥੋਂ ਆਉਂਦਾ ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣੇ ਦੇ ਵਿੱਚ ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ ਪੰਜਾਬ 'ਚ ਤੂੰ ਉਹਦੀ ਪਰਵਾਨਗੀ ਨਹੀਂ ਦੇਣੀ ਕਰਨਾ ਕੀ ਚਾਹੀਦਾ ਲਾਰੈਂਸ ਮਿਸ਼ਨੋਈ ਜਿਹੜੇ ਬੰਦੇ ਨੇ ਸਾਡਾ ਹੋਰ ਹਾਰਸ਼ਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਤੇਨ ਦੇ ਹਾਰੇ ਕਤਲ ਕਰਕੇ ਝੇਲਾਂ ਚ ਇੰਟਰਵਿਊ ਕੌਣ ਫੈਸਿਲੀਟੇਟ ਕਰਾਰਿਆ ਸਰਕਾਰੀ ਅਮਲਾ ਪੁਲਿਸ ਵਾਲੇ ਡੇਢ ਸਾਲ ਸਾਲ ਝੂਠ ਬੋਲਦੇ ਰਹੇ ਜਦੋਂ ਹਾਈ ਕੋਰਟ ਨੇ ਛੁੱਟੀਆਂ ਮਾਰੀਆਂ ਫਿਰ ਕਹਿੰਦੇ ਹਾਂ ਜੀ ਏਸੀਆਈ ਦਾ ਸਟਾਫ ਖਰੜ ਵਿੱਚ ਹੋਈ ਸੀ ਕੋਈ ਐਕਸ਼ਨ ਲਿਆ ਭਗਵੰਤ ਮਾਨ ਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਅੱਛਾ ਐਕਸ਼ਨ ਕਹਦੇ ਖਲਾ ਬੰਦਾ ਕਟਾਰੂ ਚੱਕ ਕੌਣ ਹੈ ਕਟਾਰੂ ਚੱਕ ਅਸ਼ਲੀਲ ਬੰਦਾ ਆਪਣੀ ਕੈਬਿਨ ਵਿੱਚ ਬਿਠਾਇਆ ਜਿਹਨੇ ਵੱਧ ਫੈਲੀਆਂ ਕੀਤੀਆਂ ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ ਕਿਹਦੇ ਖਿਲਾਫ ਐਕਸ਼ਨ ਬਣਦਾ ਆ ਜਿਹੜੀ ਸਰਬਜੀਤ ਕੌਰ ਮਾਨੂਕੇ ਜਿਹਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਆ ਬਲਕਾਰ ਸਿੰਘ ਜਿਹੜਾ ਵੀਡੀਓ ਛਲੀ ਲਈ ਕੋਈ ਐਕਸ਼ਨ ਨਹੀਂਗਾ ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਆ ਗਿਆ ਇੱਥੇ ਇੱਕ ਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਆ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ ਉਹਦੇ ਤੇ ਕੋਈ ਕਾਰਵਾਈ ਨਹੀਂ ਗਈ ਗੈਰ ਕਾਨੂੰਨੀ ਮਾਈਨਿੰਗ ਰਾਤ ਦੇ ਹਨੇਰਿਆਂ ਚ ਦਿਨ ਦੇ ਸਾਹਮਣੇ ਚਿੱਟੇ ਦਿਨ ਦਰਿਆਵਾਂ ਦੇ ਪ੍ਰਦਕਾਰ ਹੋ ਰਹੇ ਨੇ ਸਾਰੇ ਐਮਐਲਏ ਇੱਕ ਨਹੀਂ ਆ ਪਠਾਨ ਮਾਜਰਾ ਜੋੜਾ ਮਾਜਰਾ ਆ ਭਗਵੰਤ ਦੀ ਜਿਹੜੀ ਬੀਬੀ ਆ ਇਹਦੇ ਰਿਸ਼ਤੇਦਾਰ ਔਰ ਸਾਰੇ ਐਮਐਲਏ ਹੋ ਪਰੇ ਕੰਢੀ ਦੇ ਇਲਾਕੇ ਜੋਪੜ ਤੋਂ ਲੈ ਕੇ ਉਥੇ ਤੱਕ ਮੁਕੇਰੀਆਂ ਤੱਕ ਤੇ ਉਧਰੋਂ ਘੁੰਮ ਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਕੋਈ ਐਕਸ਼ਨ ਨਹੀਂਗਾ ਮੇਰੇ ਵੀਰੋ ਇਸ ਕਰਕੇ ਅੱਛੀ ਤਰ੍ਹਾਂ ਸਮਝੋ ਇਹ ਬੰਦੇ ਆਪਣੇ ਨਹੀਂਗੇ ਇਹ ਬੰਦੇ ਪੰਜਾਬ ਹਤੀਸ਼ੀ ਨਹੀਂਗੇ ਇਹ ਪੰਜਾਬ ਨੂੰ ਫਰਤ ਕੇ ਸਾਡੇ ਜੋ ਸਾਡਾ ਖਜ਼ਾਨਾ ਉਹਦਾ ਉਹਦਾ ਉਹਨੂੰ ਐਡਾ ਉਝਾੜ ਕੇ ਜਾਣਗੇ 1 ਲੱਖ ਕਰੋੜ ਰੁਪਏ ਕਰਜ਼ਾ ਚੜਦਾ ਇੱਕ ਸਾਲ ਢਾਈਆਂ ਸਾਲਾਂ ਚ 1 ਲੱਖ ਕਰੋੜ आयुष्मान कार्ड 5 लाख रुपया ਗਰੀਬਾਂ ਦਾ इलाज ਨਹੀਂ ਮਿਲ ਰਹੇ ਪੈਸੇ ਉਹ ਫੇਲਿਆ ਸਕੀਮ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫਿਰ ਇਹ ਖਰਚਾ ਦੱਸੋ ਗੱਡੀਆਂ ਦਾ ਮੋਟਰਾਂ ਦਾ ਜਹਾਜ਼ਾਂ ਦਾ ਪਬਲਿਸਿਟੀ ਦਾ ਤੁਹਾਨੂੰ ਪਤਾ ਹੈ ਕਿ ਕਿੱਥੇ ਤੱਕ ਆਪਣੀਆਂ ਖਬਰਾਂ ਜਾ ਰਹੀਆਂ ਨਿੱਕੀ ਨਿੱਕੀ ਜਿਹੜੀ ਸਹੂਲਤ ਦਿੰਦੇ ਆ ਚੇਨਈ ਦੇ 에ਰਪੋਰਟ ਤੇ ਬੈਂਗਲੌਰ ਦੇ 에ਰਪੋਰਟ ਤੇ ਭੁବਨੇਸ਼ਵਰ ਦੇ 에ਰਪੋਰਟ ਤੇ ਇਲੈਕਟ੍ਰੋਨਿਕ ਬੋਰਡ ਸਾਰਾ ਚੰਡੀਗੜ੍ਹ ਭਰਿਆ ਸਾਰੀਆਂ ਅਖਬਾਰਾਂ ਫਰੰਟ ਪੇजेस ਕਲਰਡ ਇਸ਼ਤਿਹਾਰ ਤੁਹਾਡਾ ਸੈਂਕੜੇ ਕਰੋੜ ਹਰ ਮਹੀਨੇ ਕੱਲਾ ਪਬਲਿਸਿਟੀ ਦਾ ਇਸ਼ਤਿਹਾਰਬਾਜ਼ੀ ਤੋਂ ਤੇ ਸਾਰਾ ਪੰਜਾਬ ਭਰਿਆ ਪਿਆ ਵਾ ਇੰਨੀਆਂ ਨੌਕਰੀਆਂ ਦੇਤੀਆਂ ਉਹ ਕਰਤਾ ਕਰਤਾ ਇਹ ਉਜਾਲਾ ਤੁਹਾਡਾ ਹੋ ਰਿਹਾ ਵਾ ਕੰਮ ਕਰਨ ਵਾਲੇ ਕੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਉਹਨਾਂ ਨੂੰ ਰੋਕੋ ਉਹਨਾਂ ਨੂੰ ਕੋਈ ਨਹੀਂ ਰੋਕ ਪਾ ਰਿਹਾ ਪਰसों ਅਖਬਾਰ ਨੇ ਛਾਇਆ ਕੀਤਾ ਕਿੰਨਾ ਕੱਲੇ ਕੈਨੇਡਾ ਦੇ ਵਿੱਚ 1.5 ਲੱਖ ਬੱਚਾ ਪਿਛਲੇ ਸਾਲ ਚ ਗਿਆ ਕੱਲਾ 1.5 ਲੱਖ ਕਿੰਨੇ ਪੈਸੇ ਲੱਗੇਗਾ 3.7 ਬਿਲੀਅਨ ਡਾਲਰਸ ਕਿੰਨਾ ਪੈਸਾ ਬਣਦਾ 24000 ਕਰੋੜ ਰੁਪਇਆ ਪੰਜਾਬ ਦਾ ਕਿੱਲਾ ਪੜਾਈ ਆਸਤੇ ਗਿਆ ਵਾ ਉਹ ਤਾਂ ਰੋਕ ਨਹੀਂ 파ਰੇ ਤੁਸੀਂ ਮੱਲ ਹੀ ਤਾਂ ਉਹਨੂੰ ਜਿਆਦਾ ਨਜ਼ਰ ਆ ਰਿਹਾ ਵਾ ਆ ਜਿਹੜੇ ਹੋਰ ਵਿਰੋਧੀ ਜਿਹੜੇ ਨੇ ਉਹਨਾਂ ਦੇ ਜਿਆਦਾ ਨਜ਼ਰ ਆ ਰਹੇ ਨੇ ਇਸ ਲਈ ਮੇਰੇ ਵੀਰੋ ਗੱਲਾਂ ਤਾਂ ਬਹੁਤ ਕਹਿਣ ਵਾਲੀਆਂ ਸਮਾਂ ਇਜਾਜ਼ਤ ਨਹੀਂ ਦਿੰਦਾ ਤੁਸੀਂ ਬਹੁਤ ਅੱਛੇ ਆਦਮੀ ਮੈਂ ਕਹਿੰਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਇੱਥੇ ਮਾਰੋ ਜਿਹੜੇ ਪੁੰਜੇ ਤੁਸੀਂ ਬੈਠੇ ਹੋਇਆ ਆਪਣੇ ਸਾਲਿਆ ਵਾਸਤੇ ਮਾਰੋ ਜਿਹੜੇ ਘਰਾਂ 'ਚ ਬੈਠੇ ਨੇ ਨਾ ਏਸੀ ਕਮਰਿਆਂ 'ਚ ਕਿ ਸਾਨੂੰ ਕੀ ਤੇ ਮੈਨੂੰ ਕੀ ਬੱਤ ਸਮਝਣ ਕਿ ਜਦੋਂ ਅੱਗ ਲੱਗਦੀ ਹੈ ਨਾ ਇਹ ਹੁਣ ਅੱਗ ਲੱਗੀ ਪਈ ਆ ਸਾਰੇ ਲੋ ਲਿਸਟਨਸ ਸਾਰਾ ਤਾਲਾ ਬਾੜਾ ਵਿਗੜਿਆ ਪਿਆ ਇਹ ਪੁਲਿਸ ਸਟੇਟ ਬਣ ਚੁੱਕੀ ਆ ਪੰਜਾਬ ਪੁਲਿਸ ਸਟੇਟ ਇਹ ਤੁਹਾਡੇ ਘਰ ਵੀ ਅੱਗ ਫੈਲ ਸਕਦੀ ਤੁਹਾਡੇ ਬੱਚੇ ਵੀ ਚੱਕੇ ਜਾ ਸਕਦੇ ਤੁਹਾਡੇ ਕੋਲ ਫਰੋਤੀ ਮੰਗੀ ਜਾ ਸਕਦੀ ਤੁਹਾਡੇ ਦੇ ਵੀ ਪਰਚਾ ਦਰਜ ਹੋ ਸਕਦਾ ਅਗਲੀ ਵਾਰੀ ਆਰਟੀਆਈ ਦੇ ਐਕਟਿਵਿਸਟ ਜਿਹੜੇ ਯੰਗ ਮੁੰਡੇ ਲੱਗੇ ਹੋਏ ਨੇ ਕੁੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਹਲਾ ਕੀਤਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕੋਈ ਪ੍ਰੋਗਰਾਮ ਘਰਕ ਸਾਹਿਬ ਤੁਸੀਂ ਲਿਕੋਗੇ ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਬਿਨਾਂ ਤਿਆਰੀ ਤੋਂ ਤਕੜੇ ਹੋ ਕੇ ਕਰਾਂਗੇ ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਘਟ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਸੇਲ ਤੋਂ ਛੁਡਾਵਾਂਗੇ ਪੱਕਾ ਤੇ ਨਾਲ ਮੈਂ ਧੰਨਵਾਦ ਕਰਦਾ ਵਾਂ ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ ਰਾਜਵਾਲ ਸਾਹਿਬ ਨੇ ਪ੍ਰਬੰਧ ਕੀਤਾ ਨਹੀਂ ਆ سکے ਸਾਰੀਆਂ ਕਿਸਾਨ ਜੱਥੇਬੰਦੀਆਂ ਬਹੁਤ ਅੱਛੀਆਂ ਨੇ ਉਹ ਸਾਰਾ ਲੁਕਾਈ ਦਾ ਤੇ ਕਿਸਾਨਾਂ ਦਾ ਤੇ ਆਪਣਾ ਕੰਮ ਕਰ ਰਹੇ ਨੇ ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਪ੍ਰਬੰਧਕਾਂ ਦਾ ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਕਸਐਮਐਲਏ ਆਏ ਨੇ ਮੈਂ ਉਹਨਾਂ ਦਾ ਸ਼ੁਕਰੀਆ ਕਰਦਾ ਮੇਰੇ ਨਾਲ ਕਿਰਨਜੀਤ ਸਿੰਘ ਸੰਧੂ ਸਾਡੇ ਕਿਸਾਨ ਮੰਡਿੰਗ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਉਹ ਆਏ ਨੇ ਉਹਨਾਂ ਦਾ ਵੀ ਰਸ਼ਪਾਲ ਸਿੰਘ ਜੋੜਾ ਮਾਜਰਾ ਸਮਾਣੇ ਤੋਂ ਆਏ ਨੇ ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ ਉਹਨਾਂ ਦਾ ਧੰਨਵਾਦ ਕਰਦਾ ਡਾਕਟਰ ਗਾਂਧੀ ਆਏ ਸੀਗੇ ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ ਆ ਮੇਰਾ ਛੋਟਾ ਵੀਰ ਆ ਬੈਠਾ ਦੇਖੋ ਕਿੰਨੀ ਸਜਾ ਗੱਟ ਕੇ ਬੈਠਾ ਡੋ ਡੀਐਸਪੀ ਬਲਵਿੰਦਰ ਸਿੰਘ ਸੇਖੋ ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ ਚ ਕੱਟਣਾ ਪਿਆ ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ ਬਹੁਤ ਸਾਰੇ ਝੁੱਕ ਚੁਕੇ ਨੇ ਜਿਹੜੇ ਝੁੱਕ ਗਏ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ ਹੁਣ ਭਗਵੰਤ ਦੇ ਪੱਲੇ ਕੁਛ ਨਹੀਂਗਾ ਤੁਸੀਂ ਗਰਗਸਾਹ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਕੱਲ ਪਰਸੋਂ ਨੂੰ ਮੈਂ ਇਹੀ ਕਹਾਂ ਜਿੰਨਾ ਚਿਰ ਹੈਗਾ ਅੱਛਾ ਹੁਣ ਹੋਰ ਅਖੀਰਲੀ ਗੱਲ ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲਏਗਾ ਜਿੱਥੇ 1-2 ਮਿੰਟ ਅੱਛਾ ਸੁਣੋ ਗੱਲ ਹੁਣ ਭਗਵੰਤ ਸਾਰਿਆਂ ਨੂੰ ਫੜ ਰਿਹਾ ਤੇਜਰੀਵਾਲ ਦੇ ਖਿਲਾਫ ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ ਉਹਨੂੰ ਕਰਦੇ ਉਹਨੂੰ ਕਰਦੇ ਉਹਨੂੰ ਉਦਨਾ ਅੱਜ ਪੰਜਾਬੀ ਚ ਕਹਿੰਦੇ ਨਾਲ ਇੱਕ ਬੰਤਾ ਨਿੰਗਾ ਪੰਜਾਬ ਦਾ ਯਾਰੋ ਕੱਲਾ ਪਿਆ ਉੱਥੇ ਫੋਟੋਸ ਹਸਪੀਟਲ ਇੱਕ ਐਮਐਲਏ ਨੇ ਹਾਦਰਾ ਨਾ ਨੀ ਮਾਰਿਆ ਆ 92 92 ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਦੂਆ ਮਜ਼ਦੂਰ ਇੱਕ ਕੱਢ ਦੋ ਵਿੱਚੋਂ ਕੁੰਮਰ ਵਿਜੇ ਪ੍ਰਤਾਪ ਸਿੰਘ ਵਧੀਆ ਬੰਦਾ ਵਾ ਉਹਨੇ ਅਲਟੀਮੇਟਲੀ ਕਿਸੇ ਦਿਨ ਪੰਜਾਬ ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਰਲਣਾ ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ 99 ਬੰਦੂਆ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ ਉਹ ਤਾਂ ਬਦਲੀਆਂ ਕਰਾਉਣ ਤਲਵੇ ਛੱਟਦੇ ਹੋਣਗੇ ਉਹ ਤਾਂ ਛੋਟੇ ਛੋਟੇ ਕੰਮ ਆਪਣੇ ਲੈਣ ਲਈ ਗਰੰਟਾਂ ਲੈ ਲਈ ਉਹਦੇ ਕੋਲ ਜਾਂਦੇ ਸੀ ਅੱਛਾ ਕੋਈ ਮੰਤਰੀ ਨਹੀਂ ਗਿਆ ਐਡਾ ਗ੍ਰੇਪ ਪਿਆ ਇਹਨਾਂ ਦਾ ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾਹ ਬੈਠੇ ਇਹਨਾਂ ਦੀ ਪਾਰਟੀ ਦੇ ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਾਂਗੇ ਜੇ ਕੇਜਰੀਵਾਲ ਨੇ ਫੋਟੋ ਲਾਤੀ ਭਗਵੰਦੀ ਅਸੀਂ ਵੀ ਕਰ ਦਾਂਗੇ ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ ਇੱਕ ਉਹਦਾ ਮਨਿਸਟਰ ਚਾਰ ਮਨਿਸਟਰ ਬਣਾਏ ਉਹ ਵੀ ਨਹੀਂ ਗਏ ਬਣਾਏ ਕਿਉਂਕਿ ਬਣਾਏ ਦਿੱਲੀ ਵਾਲਿਆਂ ਨੇ ਬੁਲਾ ਕੇ ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੈਨੂੰ ਨਹੀਂ ਲੱਗਦਾ ਕਿ ਭਗਵਾਨ ਪ੍ਰਮਾਨ ਦੇ ਕੋ ਦਿਨ ਬਹੁਤੇ ਬਚ ਗਏ ਨੇ ਉਹ ਫਿਰ ਉਹੀ ਕਹਿੰਦੇ ਨੇ ਕਿ ਕੁਦਰਤ ਬੜੀ ਬਿਆੰਤ ਆ ਮੈਂ ਕੱਲ ਸੋਚ ਰ ਅਜੀ ਕੱਲ ਬੜਾ ਰੋਣਾ ਉੱਡਿਆ ਸੰਦ ਮੈਨੂੰ ਬਣਾ ਦੇਣ ਲੱਗੇ ਸੰਦ ਮੈਨੂੰ ਬਣਾ ਦੇਣ ਲੱਗੇ ਕੱਲ 28 ਸਤੰਬਰ ਸੀ ਮੈਨੂੰ ਘਰ ਉਹ ਪਿਛਲੇ 2023 ਦੀ 28 ਸਤੰਬਰ ਨੂੰ ਚੱਕਿਆ ਸੀ ਮੈਂ ਕਿਹਾ ਵਾਹਿਗੁਰੂ ਤੇਰਾ ਦਾਹਰ ਦੇਣੀ ਨਹੀਂ ਦੇ ਸਕਦੇ ਜੇ ਇਹ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ ਚ ਬਦਲਾ ਚੱਕ ਦਿੱਤਾ ਇੱਕ ਸਾਲ ਚ ਚੱਕ ਦਿੱਤਾ देर ਹੋ ਸਕਦੀ ਆ ਅੰਧੇਰਨੀ ਹੋ ਸਕਦਾ ਤੁਹਾਨੂੰ ਮੈਂ ਦੱਸ ਦਿਨਾ ਵਾ ਔਰ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ ਤੁਸੀਂ ਕਹਾਂ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ ਮੈਂ ਉਹਦੀ ਸਿਹਤ ਵਾਸਤੇ ਕਿਉਂਕਿ ਆਪਾਂ ਨੂੰ ਸਿੱਖਿਆ ਇਹ ਮਿਲਦੀ ਘਰਾਂ ਚੋਂ ਕਿ ਆਪਾਂ ਅੱਛੀ ਗੱਲ ਤੁਸੀਂ ਬਹੁਤ ਵਧੀਆ ਗੱਲ ਨਾ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਿਆ ਮੈਂ ਚਾਹੁੰਦਾ ਇਹ ਲੰਬਾ ਜੀਵੇ ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ ਕਿੱਥੇ ਜਾ ਕੇ ਸੌਂਗਾ ਕਿਹੜੀ ਖਲੀ ਚ ਲੁਕੂਗਾ ਕੋਈ ਇਹਨੂੰ ਚਾਹ ਨਹੀਂ ਪਿਲਾਊਗਾ ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦੇਊਗਾ ਇਹਨਾਂ ਹਸ਼ਰ ਬਹੁਤ ਮਾੜਾ ਹੋਣਾ ਵਾ ਮੈਂ ਕਹਿੰਦਾ ਇਹ ਲੰਬਾ ਜੀਵੇ ਇਹ ਦੇਖ ਕੇ ਜਾਵੇ ਕਿ ਤੇਰਾ ਹਾਲਤ ਕੀ ਹੋ ਰਿਹਾ ਤੇਰੇ ਜੋ ਤੂੰ ਅਨਿਆਇ ਕੀਤਾ ਜੋ ਤੂੰ ਦੁਰਉਪਯੋਗ ਕੀਤਾ ਪੁਲਿਸ ਦਾ ਤੋਂ ਦੂ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ ਉਹਨਾਂ ਦਾ ਮਜ਼ਾਕ ਉਡਾਇਆ ਉਹਨਾਂ ਦੇ ਅਸੂਲਾਂ ਨੂੰ ਛਿੱਕੇ ਦੇ ਟੰਗਿਆ ਉਹ ਤੇਰਾ ਤੇ ਖੇਚਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਾਂ ਇਹਨਾਂ ਦਾ ਹਸ਼ਰ ਬਹੁਤ ਮਾੜਾ ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ ਉਹ ਕੀ ਕਹਿੰਦੇ ਹੁੰਦੇ ਜੋ ਬੀਜੋਗੇ ਉਹੀ ਵੱਡੋਂਗੇ ਨਾ ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ ਤੂੰ ਬਦਲਾ ਬੀਜਿਆ ਵਾ ਬਦਲਾ ਖੋਰੀ ਬੀਜੀ ਆ ਇਹ ਇਹਨਾਂ ਤੇ ਅਸਰ ਆਉਣਾ ਹੀ ਆਉਣਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ